ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿੱਦਾਂ, ਠੀਕ ਠਾਕ ਸਾਰੇ? ਤੇ ਜਿਹੜੇ ਭਰਾ ਆਪਣੇ YouTube channel ਨਾਲ ਨਵੇਂ ਜੁੜੇ ਆ, ਉਹਨੂੰ ਬੇਨਤੀ ਹੈ ਕਿ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਅੱਜ ਦੀ ਵੀਡੀਓ ਲੈ ਕੇ ਆਏ ਕਿ ਜਿਹੜਾ ਆਪਣਾ ਬੱਕਰੀ ਫਾਰਮ ਦਾ ਧੰਦਾ, ਇਹਦੇ ਵਿੱਚ ਸਫਾਈ ਬਹੁਤ ਜ਼ਰੂਰੀ ਆ। ਜਿੰਨੀ ਸਫਾਈ ਕਰੋਗੇ, ਉਨੇ ਜਾਨਵਰਾਂ ਦੇ ਵਿੱਚ ਬਿਮਾਰੀ ਘੱਟ ਆਊਗੀ। ਤੇ ਇੱਕ ਬੇਨਤੀ ਇਹ ਹੈ ਵੀ ਬਾੜੇ ਦਾ ਨਾ ਸੁੱਕਾ ਹੋਣਾ ਬਹੁਤ ਜ਼ਰੂਰੀ ਆ, ਇਹਦੇ ਨਾਲ ਪੈਰ ਨਹੀਂ ਖਰਾਬ ਹੁੰਦੇ ਜਾਨਵਰਾਂ ਦੇ। ਅਤੇ ਇੱਕ ਨਾ ਫਾਰਮ ਦੇ ਵਿੱਚ ਕਲੀ ਵਗੈਰਾ ਜ਼ਰੂਰ ਹੈ ਨਾ ਛਿੜਕਿਆ ਕਰੋ, ਅਤੇ ਉਹਦੇ ਨਾਲ ਐਂ ਜਿਹੜੇ ਬੈਕਟੀਰੀਆ ਨੇ ਜਾਂ ਹੋਰ ਆਪਣੇ ਛੋਟੇ ਜੀਵਾਣੂ ਕਹਿ ਲਓ ਜਾਂ ਵੀ ਮੰਨ ਲਾ ਬਿਮਾਰੀ ਜਿਹਨਾਂ ਨਾਲ ਫੈਲਦੀ ਆ, ਉਹ ਨਹੀਂ ਹੁੰਦੀ। ਅਤੇ ਫਾਰਮ ਦਾ ਤੁਹਾਡਾ ਹਵਾਦਾਰ ਅਤੇ ਸੁੱਕਾ ਬਹੁਤ ਹੋਣਾ ਜ਼ਰੂਰੀ ਆ। ਸਫਾਈ ਤਾਂ ਤਕਰੀਬਨ ਹਰ ਰੋਜ਼ ਹੀ ਕਰਿਆ ਕਰੋ। ਅਤੇ ਬਾਕੀ ਇਹ ਆ ਅਤੇ ਜਿੰਨੀ ਸਫਾਈ ਹੋਊਗੀ, ਪੈਰ ਨਹੀਂ ਖਰਾਬ ਹੋਣਗੇ। ਪੈਰ ਖਰਾਬ ਹੋਣਗੇ, ਜਾਨਵਰ ਸਟਰੈਸ ਦੇ ਵਿੱਚ ਹੋਊ, ਵਜਨ ਘਟੂਗਾ ਉਹਦਾ। ਅਤੇ ਦੂਜੀ ਗੱਲ ਇਹ ਆ ਵੀ ਜਾਨਵਰ ਦਾ ਜਿਹੜੇ ਨੇ ਆਪਣੇ ਵਜਨ ਘਟਣ ਕਰਕੇ ਟਾਈਮ ਸਿਰ ਹੀਟ ਦੇ ਵਿੱਚ ਨਹੀਂ ਆਉਣਗੇ। ਅਤੇ ਦੂਜੀ ਗੱਲ ਇਹ ਆ ਅਤੇ ਜਾਨਵਰ ਬੈਠ ਕੇ ਚੰਗੀ ਤਰ੍ਹਾਂ ਜੁਗਾਲੀ ਵਗੈਰਾ ਨਹੀਂ ਕਰਦੇ ਜੇ ਥੱਲੇ ਗਿੱਲਾ ਹੋਊਗਾ। ਅਤੇ ਫਾਰਮ ਦਾ ਸੁੱਕਾ ਹੋਣਾ ਅਤੇ ਸਾਫ਼ ਹੋਣਾ ਅਤੇ ਕਲੀ ਵਗੈਰਾ ਛਿੜਕ ਕੇ ਰੱਖੋ। ਅਤੇ ਬਾਕੀ ਇਹ ਆ, ਜਿਹੜੇ ਭਰਾਵਾਂ ਦੇ ਇੱਦਾਂ ਆਪਣੇ ਇੱਟਾਂ ਦੇ ਵਿੱਚ ਕਾਂਡੀ ਪਲਾਸਟਰ ਵਗੈਰਾ ਜਾਂ ਉੱਦਾਂ ਪਲਾਸਟਰ ਨਹੀਂ ਕੀਤਾ ਹੈ ਨਾ, ਉਹ ਚਿੱਚੜਾਂ ਵਾਲੀ, ਆਪਣੇ ਜੂਆਂ ਵਾਲੀ ਹੈ ਨਾ ਸਪਰੇਅ ਜ਼ਰੂਰ ਆਲੇ ਦੁਆਲੇ ਮਾਰਿਆ ਕਰੋ। ਅਤੇ ਜਾਨਵਰਾਂ ਦੇ ਤਾਂ ਜਦੋਂ ਮੌਸਮ ਹੁੰਦਾ ਉਦੋਂ, ਹੁਣ ਤਾਂ ਠੰਡ ਦਾ ਮੌਸਮ ਆ, ਅਤੇ ਬਾਕੀ ਜਾਨਵਰਾਂ 'ਤੇ ਅਤੇ ਆਪਣੇ ਫਾਰਮ ਦੀਆਂ ਜਿਹੜੀਆਂ ਖੱਲ ਖੂੰਜੇ, ਖੱਡਾਂ, ਜਿੱਥੇ ਤੁਹਾਨੂੰ ਪਤਾ ਵੀ ਇੱਥੇ ਜੂੰ ਚਿੱਚੜ ਲੁਕ ਸਕਦੇ ਆ ਅਤੇ ਆਂਡੇ ਦੇ ਸਕਦੇ ਆ, ਕਿਉਂਕਿ ਜਿਹੜਾ ਜੂੰ ਚਿੱਚੜ ਆ, ਇਹ ਇੱਕ ਵਾਰ ਸਪਰੇਅ ਕਰਨ ਨਾਲ ਜਾਂ ਦਵਾਈ ਮਾਰਨ ਨਾਲ ਨਹੀਂ ਇਹ ਮਰਦੇ ਹੈਗੇ, ਅਤੇ ਘੱਟੋ ਘੱਟ ਇਹ ਤਿੰਨ ਚਾਰ ਵਾਰ ਮਾਰਨੀ ਪੈਂਦੀ ਆ, ਫੇਰ ਇਹਨਾਂ ਦਾ ਖਾਤਮਾ ਹੁੰਦਾ। ਅਤੇ ਜੇ ਜਾਨਵਰ ਦੇ ਉੱਤੇ ਜੂੰ ਚਿੱਚੜ ਹੋਣਗੇ ਤਾਂ ਪਹਿਲੀ ਗੱਲ ਹੈ ਜਾਨਵਰ ਦਾ ਖੂਨ ਪੀਣਗੇ ਉਹ, ਅਤੇ ਖੂਨ ਪੀਣਗੇ, ਜਾਨਵਰ ਗਰੋਥ ਨਹੀਂ ਕਰੂਗਾ। ਅਤੇ ਦੂਜੀ ਗੱਲ ਇਹ ਹੈ ਅਤੇ ਫਿਰ ਜਾਨਵਰ ਦਾ ਵਜਨ ਟੁੱਟੂ, ਟਾਈਮ ਸਿਰ ਹੀਟ 'ਤੇ ਨਹੀਂ ਆਉਂਦੀ ਆ, ਛੋਟੇ ਬੱਚੇ ਆ, ਮੋਕ ਲੱਗ ਜਾਂਦੀ ਆ ਕਦੇ ਉਹਨਾਂ ਨੂੰ ਅਤੇ ਖਾਜ ਕਰੀ ਜਾਂਦੇ ਆ। ਅਤੇ ਇੰਨੀ ਕੁ ਬੇਨਤੀ ਹੈ ਕਿ ਫਾਰਮ ਦੀ ਵੱਧ ਤੋਂ ਵੱਧ ਸਫਾਈ ਰੱਖਿਆ ਕਰੋ। ਅਤੇ ਬਾਕੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ।